ਵੇਰਕਾ ਤੋਂ ਬਾਅਦ ਅਮੁਲ ਨੇ ਵੀ ਘਟਾਈਆਂ ਕੀਮਤਾਂ, ਕਰੀਬ ਸੱਤ ਸੌ ਪ੍ਰੋਡਕਟਸ ਦੀਆਂ ਕੀਮਤਾਂ 'ਚ ਕਮੀ, ਕੱਲ੍ਹ ਤੋਂ ਲਾਗੂ ਹੋਣਗੇ ਨਵੇਂ ਰੇਟ। ਤਣਾਅ ਦੇ ਵਿਚਾਲੇ ਅੱਜ ਮੁੜ ਟੀਮ ਇੰਡੀਆ ਤੇ ਪਾਕਿਸਤਾਨ ਦੀ ਤੂਫਾਨੀ ਟੱਕਰ। ਏਸ਼ੀਆ ਕੱਪ ਦੇ ਸੁਪਰ ਚਾਰ ਦੇ ਵਿੱਚ ਭਾਰਤ ਪਾਕਿਸਤਾਨ ਦਾ ਦੂਜਾ ਮਹਾ ਮੁਕਾਬਲਾ ਰਾਤ ਅੱਠ ਵਜੇ ਦੁਬਈ 'ਚ ਸ਼ੁਰੂ ਹੋਏਗਾ ਮੈਚ। ਅੱਜ ਲੱਗੇਗਾ ਸਾਲ ਦਾ ਆਖਰੀ ਸੂਰਜ ਗ੍ਰਹਿਣ, ਰਾਤ ਗਿਆਰਾਂ ਵਜੇ ਤੋਂ ਹੋਵੇਗਾ ਸ਼ੁਰੂ। ਆਸਟ੍ਰੇਲੀਆ, ਨਿਊਜ਼ੀਲੈਂਡ ਅਤੇ ਅਫਰੀਕਾ ਦੇ ਵਿੱਚ ਦਵੇਗਾ ਦਿਖਾਈ, ਭਾਰਤ 'ਚ ਨਹੀਂ ਕੋਈ ਅਸਰ। ਤਾਂ ਪਾਕਿਸਤਾਨ ਦੇ ਵਿੱਚ ਸੰਗਤ ਲਈ ਖੋਲ੍ਹਿਆ ਗਿਆ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ। ਲਹਿੰਦੇ ਪੰਜਾਬ 'ਚ ਹੜ੍ਹਾਂ ਦੇ ਕਾਰਨ ਗੁਰੂ ਘਰ ਨੂੰ ਸੰਗਤ ਲਈ ਕੀਤਾ ਗਿਆ ਸੀ ਬੰਦ। ਫਿਲਹਾਲ ਕਰਤਾਰਪੁਰ ਲਾਂਘਾ ਰਹੇਗਾ ਬੰਦ।
न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news eighteen punjab ਹਰਿਆਣਾ ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ ਦਾ ਖਾਸ ਪ੍ਰੋਗਰਾਮ ਡਾਇਰੈਕਟ ਡਿਸਟ੍ਰਿਕਟ 'ਚ ਬਹੁਤ-ਬਹੁਤ ਸਵਾਗਤ ਹੈ। ਗੱਲ ਕਰਾਂਗੇ ਡਾਇਰੈਕਟ ਡਿਸਟ੍ਰਿਕਟ ਦੀ, ਪਰ ਉਸ ਤੋਂ ਪਹਿਲਾਂ ਵੱਡੀ ਖਬਰ ਦੇ ਵੱਲ ਰੁਖ ਕਰਦੇ ਹਾਂ। ਕਿਸਾਨਾਂ ਦੇ ਨਾਲ ਜੁੜੀ ਵੱਡੀ ਖਬਰ ਹੈ, ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਨਾਲ ਜੁੜੀ ਵੱਡੀ ਖਬਰ ਹੈ। ਤਾਂ ਇਸ ਮਾਮਲੇ ਦੇ ਵਿੱਚ ਸਰਕਾਰ ਸਖਤ ਨਜ਼ਰ ਆ ਰਹੀ ਹੈ। ਸੀਜ਼ਨ ਦੀ ਸ਼ੁਰੂਆਤ ਦੇ ਵਿੱਚ ਹੀ ਦੱਸ ਦਈਏ ਕਿ ਵੱਡਾ ਐਕਸ਼ਨ ਲਿਆ ਗਿਆ ਹੈ। ਬਾਰਾਂ ਕਿਸਾਨਾਂ ਤੇ ਪੰਤਾਲੀ ਹਜ਼ਾਰ ਰੁਪਏ ਦਾ ਜੁਰਮਾਨਾ ਲਗਾ ਦਿੱਤਾ ਗਿਆ ਹੈ। amritsar ਦੇ ਵਿੱਚ ਦੱਸ ਦਈਏ ਕਿ ਕਿਸਾਨਾਂ ਤੇ ਚਾਲੀ ਹਜ਼ਾਰ ਦਾ ਜੁਰਮਾਨਾ ਲਗਾਇਆ ਗਿਆ ਹੈ। patiala ਦੇ ਵਿੱਚ ਕਿਸਾਨਾਂ ਤੇ ਪੰਜ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ। ਕੱਲ ਜੁਰਮਾਨੇ ਦੇ ਵਿੱਚ ਹੁਣ ਤੱਕ ਕੁੱਲ ਜੁਰਮਾਨੇ ਦੇ ਵਿੱਚ ਹੁਣ ਤੱਕ ਪੰਦਰਾਂ ਹਜ਼ਾਰ ਰੁਪਏ ਦੀ ਵਸੂਲੀ ਹੋ ਗਈ ਹੈ। ਤਾਂ ਸੁਪਰੀਮ ਕੋਰਟ ਦੇ ਹੁਕਮਾਂ ਤੇ ਸਖਤੀ ਕੀਤੀ ਗਈ ਹੈ। amritsar ਦੇ ਵਿੱਚ ਹੁਣ ਤੱਕ ਦੱਸ ਦਈਏ ਕਿ ਸਭ ਤੋਂ ਵੱਧ ਬੱਤੀ ਮਾਮਲੇ ਦਰਜ ਕੀਤੇ ਗਏ ਨੇ। patiala ਦੇ ਵਿੱਚ ਸੱਤ ਔਰ ਤਰਨਤਾਰਨ 'ਚ ਚਾਰ ਕੇਸ, ਬਠਿੰਡਾ, ferozepur, ਹੁਸ਼ਿਆਰਪੁਰ, ਸੰਗਰੂਰ 'ਚ ਇੱਕ ਇੱਕ ਕੇਸ ਦਰਜ ਕੀਤਾ ਗਿਆ ਹੈ। ਤਾਂ ਦੱਸ ਦਈਏ ਪਿਛਲੇ ਦਿਨੀ ਪਰਾਲੀ ਸਾੜਨ ਦੇ ਮਾਮਲਿਆਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਸਖਤ ਹੁਕਮ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਪੰਜਾਬ ਸਰਕਾਰ ਨੂੰ ਸਖਤ ਐਕਸ਼ਨ ਲੈਣ ਤੱਕ ਦੀ, ਇੱਥੋਂ ਤੱਕ ਕਿ ਗ੍ਰਿਫਤਾਰੀਆਂ ਤੱਕ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਯਾਨੀ ਕਿ ਇਸ ਵਾਰ ਪਰਾਲੀ ਸਾੜਨਾ ਕਿਸਾਨਾਂ ਦੇ ਲਈ ਸੌਖਾ ਨਹੀਂ ਹੋਏਗਾ। ਹਾਲਾਂਕਿ ਦੂਜੇ ਪਾਸੇ ਕਿਸਾਨ ਜਿਹੜੇ ਨੇ ਉਹ ਕਈ ਤਰ੍ਹਾਂ ਦੇ ਤਰਕ ਜਾਂ ਕਹਿ ਲਈਏ ਕਿ ਉਹ ਆਪਣੀਆਂ ਮਜਬੂਰੀਆਂ ਗਿਣਵਾਉਂਦੇ ਨੇ, ਦੱਸਦੇ ਨੇ, ਪਰ ਇਸ ਸਭ ਦੇ ਵਿਚਾਲੇ ਸੁਪਰੀਮ ਕੋਰਟ ਦੀ ਬੇਹੱਦ ਸਖਤੀ ਹੈ ਔਰ ਉਸ ਸਖਤੀ ਦੇ ਚੱਲਦੇ ਦੱਸ ਦਈਏ ਕਿ ਬੇਹੱਦ ਹੀ ਜ਼ਿਆਦਾ ਸਖਤਾਈ ਜਿਹੜੀ ਹੈ ਉਹ ਹੋਣ ਜਾ ਰਹੀ ਹੈ। ਔਰ ਇਸ ਨੂੰ ਲੈ ਕੇ ਅਹਿਮ ਇਹ ਹੈ ਕਿ ਜਿੰਨੇ ਮਾਮਲੇ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ। ਤਾਂ ਅਸੀਂ ਦੱਸ ਰਹੇ ਹਾਂ ਕਿ ਬਾਰਾਂ ਜਿਹੜੇ ਕਿਸਾਨ ਨੇ ਉਹਨਾਂ ਤੇ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ, ਖਾਸ ਤੌਰ ਤੇ ਮਾਮਲੇ ਜਿਹੜੇ ਨੇ ਉਹ ਸਾਹਮਣੇ ਆਏ ਨੇ। ਤਾਂ ਬਾਰਾਂ ਕਿਸਾਨ ਨੇ ਪਰਾਲੀ ਸਾੜਨ ਤੇ ਹੁਣ ਤੱਕ ਐਕਸ਼ਨ ਜਿਹੜਾ ਹੈ, amritsar ਦਾ ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ, amritsar ਤੋਂ ਸ਼ੁਰੂਆਤ ਕਰਾਂਗੇ। ਮੈਂ ਆਪਣੀ ਟੀਮ ਨੂੰ ਕਹੂੰਗੀ ਕਿ amritsar ਦਾ ਜਿਹੜਾ ਅੰਕੜਾ ਹੈ ਉਹ ਸਾਨੂੰ ਦਿਖਾਇਆ ਜਾਏ। ਤਾਂ ਬਾਰਾਂ ਕਿਸਾਨ ਕੋਲ ਨੇ ਪੰਤਾਲੀ ਹਜ਼ਾਰ ਦਾ ਜੁਰਮਾਨਾ ਜਿਹੜਾ ਹੈ ਉਹਨਾਂ ਤੇ ਲੱਗਿਆ ਹੈ, ਚਾਲੀ ਹਜ਼ਾਰ ਦਾ ਜੁਰਮਾਨਾ amritsar 'ਚ ਲੱਗਿਆ ਹੈ। ਇਸੇ ਤਰੀਕੇ patiala ਦੇ ਵਿੱਚ ਜਿਹੜਾ ਪੰਜ ਹਜ਼ਾਰ ਦਾ ਜੁਰਮਾਨਾ ਲੱਗਿਆ, ਯਾਨੀ ਕਿ ਪੰਜ ਹਜ਼ਾਰ ਦੀ ਵਸੂਲੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਕੁੱਲ ਕਿੱਥੇ ਕਿੱਥੇ ਕਿੰਨੇ ਕੇਸ ਨੇ? amritsar, patiala, ਤਰਨਤਾਰਨ, ਬਠਿੰਡਾ। ਸਭ ਤੋਂ ਜ਼ਿਆਦਾ ਮਾਝੇ ਦੇ ਵਿੱਚ amritsar ਦੇ ਵਿੱਚ ਜਿਹੜੇ ਮਾਮਲੇ ਨੇ ਹੁਣ ਤੱਕ ਸਾਹਮਣੇ ਆਏ ਨੇ, ਬੱਤੀ ਥਾਵਾਂ ਤੇ ਪਰਾਲੀ ਜਿਹੜੀ ਹੈ ਉਹ ਸਾੜੀ ਗਈ ਹੈ। ਪਟਿਆਲਾ ਦੇ ਵਿੱਚ ਸੱਤ ਥਾਵਾਂ ਤੇ ਪਰਾਲੀ ਸਾੜੀ ਗਈ ਹੈ। ਇਸੇ ਤਰੀਕੇ ਤਰਨਤਾਰਨ ਦੇ ਵਿੱਚ ਚਾਰ ਹੈ, ਬਠਿੰਡਾ ਦੇ ਵਿੱਚ ਜਿਹੜਾ ਹੈ ਉਹ ਇੱਕ ਮਾਮਲਾ ਅਜੇ ਤੱਕ ਸਾਹਮਣੇ ਆਇਆ। ਹਾਲਾਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੁਭਾਵਿਕ ਤੌਰ ਤੇ ਇਹ ਵਧਣਗੇ, ਪਰ ਜਿਸ ਤਰੀਕੇ ਕਾਰਵਾਈ ਹੋ ਰਹੀ ਹੈ ਇਹ ਭਵਿੱਖ ਦੱਸੇਗਾ ਕਿ ਕੁਝ ਰਿਪੋਰਟ ਰਹਿੰਦੀ ਹੈ। ਇਸੇ ਤਰੀਕੇ ferozepur ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਔਰ ਸੰਗਰੂਰ ਦੇ ਵਿੱਚ ਵੀ ਪੈਰਲਲ ਇੱਕ ਇੱਕ ਮਾਮਲਾ ਹੀ ਅਜੇ ਸਾਹਮਣੇ ਆਇਆ ਹੈ। ਕੇਸ ਜਿਹੜੇ ਨੇ ਉਹ ਸਾਹਮਣੇ ਆਏ ਨੇ, ਯਾਨੀ ਕਿ ਕਿੰਨੇ ਦਰਜ ਕੀਤੇ ਗਏ ਨੇ, ਤਾਂ ਕੁੱਲ ਮਿਲਾ ਕੇ ਇਹ ਅੰਕੜਾ ਜਿਹੜਾ ਹੈ ਇਹਨਾਂ ਵੱਖੋ-ਵੱਖ ਜ਼ਿਲ੍ਹਿਆਂ ਦਾ ਹੈ। ਇਸੇ ਤਰੀਕੇ ਪਿਛਲੇ ਅਸੀਂ ਜ਼ਿਕਰ ਕਰਾਂਗੇ ਸਾਲਾਂ ਦਾ, ਦੋ ਹਜ਼ਾਰ ਵੀਹ ਦੇ ਵਿੱਚ ਦੱਸ ਦਈਏ ਕਿ ਛਿਹੱਤਰ ਹਜ਼ਾਰ ਪੰਜ ਸੌ ਨੱਬੇ ਜਿਹੜੇ ਮਾਮਲੇ ਨੇ ਉਹ ਕੇਸ ਨੇ ਉਹ ਸਾਹਮਣੇ ਆਏ ਸਨ, ਦਰਜ ਕੀਤੇ ਗਏ ਸਨ। ਦੋ ਹਜ਼ਾਰ ਇੱਕੀ ਦੇ ਵਿੱਚ ਇਕਹੱਤਰ ਸੌ ਇਕਹੱਤਰ ਹਜ਼ਾਰ ਤਿੰਨ ਸੌ ਚਾਰ ਮਾਮਲੇ ਸਾਹਮਣੇ ਆਏ। ਦੋ ਹਜ਼ਾਰ ਬਾਈ ਦੇ ਵਿੱਚ ਇਹੀ ਉਣੰਜਾ ਹਜ਼ਾਰ ਨੌ ਸੌ ਬਾਈ ਦਾ ਅੰਕੜਾ ਰਿਹਾ ਹੈ। ਇਸੇ ਤਰੀਕੇ ਦੋ ਹਜ਼ਾਰ ਤੇਈ ਦੇ ਵਿੱਚ ਛੱਤੀ ਹਜ਼ਾਰ ਛੇ ਸੌ ਤਰੇਹਠ ਜਿਹੜੇ ਨੇ ਉਹ ਕੇਸ ਸਾਹਮਣੇ ਆਏ ਸਨ। ਦੋ ਹਜ਼ਾਰ ਚੌਵੀ ਦੇ ਵਿੱਚ ਪਿਛਲੇ ਸਾਲ ਦਸ ਹਜ਼ਾਰ ਨੌ ਸੌ ਨੌ, ਯਾਨੀ ਕਿ ਜੇਕਰ ਅਸੀਂ ਦੋ ਹਜ਼ਾਰ ਵੀਹ ਤੋਂ ਕੰਪੈਰੀਜ਼ਨ ਕਰੀਏ ਕਿੱਥੇ ਛਿਹੱਤਰ ਹਜ਼ਾਰ ਤੋਂ ਵੱਧ ਨੇ ਔਰ ਕਿੱਥੇ ਦਸ ਹਜ਼ਾਰ, ਬਹੁਤ ਵੱਡਾ ਫਰਕ ਜਿਹੜਾ ਹੈ ਉਹ ਪਹਿਲਾਂ ਦੇ ਨਾਲੋਂ ਸਾਹਮਣੇ ਆਇਆ ਹੈ। ਯਾਨੀ ਕਿ ਬਹੁਤ ਸੁਧਾਰ ਪਹਿਲਾਂ ਦੇ ਨਾਲੋਂ ਇਹਨਾਂ ਪਰਾਲੀ ਸਾੜਨ ਦੇ ਕੇਸਾਂ ਦੇ ਵਿੱਚ, ਮਾਮਲਿਆਂ ਦੇ ਵਿੱਚ ਹੋਇਆ ਹੈ। ਪਰ ਹੁਣ ਜਿਹੜੀ ਤਸਵੀਰ ਆ ਜਾਂ ਅੱਜ ਦੀ ਜੋ ਤਸਵੀਰ ਆ ਉਸ ਨੂੰ ਲੈ ਕੇ ਬੇਹੱਦ ਹੀ ਸਖਤਾਈ ਅਸੀਂ ਕਹਿ ਸਕਦੇ ਹਾਂ ਕਿ ਹੋ ਰਹੀ ਹੈ ਔਰ ਇਹ ਪੰਜਾਬ 'ਚ ਲਗਾਤਾਰ ਜਿਹੜੇ ਕੇਸ ਨੇ ਉਹ ਘਟ ਰਹੇ ਨੇ, ਇਸ ਨੂੰ ਲੈ ਕੇ ਇਹ ਅੰਕੜਾ ਸਾਹਮਣੇ ਹੈ। ਦੋ ਹਜ਼ਾਰ ਵੀਹ 'ਚ ਛਿਹੱਤਰ ਹਜ਼ਾਰ ਪੰਜ ਸੌ ਨੱਬੇ ਔਰ ਦੋ ਹਜ਼ਾਰ ਚੌਵੀ 'ਚ ਯਾਨੀ ਕਿ ਚਾਰ ਸਾਲਾਂ ਦਾ ਫਰਕ ਦਸ ਹਜ਼ਾਰ ਦੇ ਕਰੀਬ ਦੋ ਹਜ਼ਾਰ ਚੌਵੀ 'ਚ ਮਾਮਲੇ ਜਿਹੜੇ ਨੇ ਉਹ ਸਾਹਮਣੇ ਆਉਂਦੇ ਨੇ। ਤਾਂ ਕੁੱਲ ਜੁਰਮਾਨੇ 'ਚ ਹੁਣ ਤੱਕ ਪੰਦਰਾਂ ਹਜ਼ਾਰ ਦੀ ਵਸੂਲੀ ਕੀਤੀ ਗਈ ਹੈ। ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਇਹ ਸਖਤੀ ਕੀਤੀ ਜਾ ਰਹੀ ਹੈ। ਤਾਂ ਇਹ ਅੰਕੜਾ ਦੱਸਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਹੈ ਉਹ ਐਕਸ਼ਨ ਵਧੇਰੇ ਹੋਏਗਾ, ਜਿਸ ਤਰੀਕੇ ਸਰਵੋੱਚ ਅਦਾਲਤ ਦੇ ਹੁਕਮ ਨੇ। ਤਾਂ ਸੁਪਰੀਮ ਐਕਸ਼ਨ ਜਿਹੜਾ ਹੈ ਸਾਹਮਣੇ ਆਇਆ ਹੈ। ਸੀਜ਼ਨ ਦੀ ਸ਼ੁਰੂਆਤ ਜ਼ਰੂਰ ਹੋ ਗਈ ਹੈ ਪਰ ਕਾਰਵਾਈ ਵੀ ਨਾਲੋਂ ਨਾਲ ਹੋ ਰਹੀ ਹੈ। ਬਾਰਾਂ ਕਿਸਾਨ, ਪੰਤਾਲੀ ਹਜ਼ਾਰ ਰੁਪਏ ਜੁਰਮਾਨਾ ਵਸੂਲੀ ਜ਼ਰੂਰ ਹੋ ਰਹੀ ਹੈ ਔਰ ਸਾਫ਼ ਤੌਰ ਤੇ ਡੀਸੀ ਜਿਹੜੇ ਨੇ ਕਹਿ ਰਹੇ ਨੇ ਕਿ ਐਕਸ਼ਨ ਹੋਏਗਾ ਹੀ ਜਿੱਥੇ ਵੀ, ਕਿਉਂਕਿ ਸਾਫ਼ ਤੌਰ ਤੇ ਵੇਖਿਆ ਜਾਏਗਾ ਜਿੱਥੇ ਵੀ ਇਹ ਇਹ ਪਤਾ ਲੱਗਦਾ ਹੈ ਕਿ ਅੱਗ ਲਗਾਈ ਜਾ ਰਹੀ ਹੈ ਪਰਾਲੀ ਨੂੰ, ਤਾਂ ਮੌਕੇ ਤੇ ਤੁਰੰਤ ਜਿਹੜਾ ਹੈ ਪ੍ਰਸ਼ਾਸਨ ਪਹੁੰਚੇਗਾ, ਇੱਥੋਂ ਤੱਕ ਕਿਹਾ ਜਾ ਰਿਹਾ ਹੈ। ਉਹ ਬਿਲਕੁਲ ਵੀ ਕਿਸਾਨ ਜਿਹੜੇ ਨੇ ਪਰਾਲੀ ਨੂੰ ਅੱਗ ਲਗਾ ਰਹੇ ਨੇ ਉਹਨਾਂ ਦੇ ਨਾਲ ਸਹਾਨੁਭੂਤੀ ਨਹੀਂ ਹੋਏਗੀ, ਇਹ ਇਹ ਵੀ ਕਿਹਾ ਜਾ ਰਿਹਾ ਹੈ। ਯਾਨੀ ਕਿ ਕਾਰਵਾਈ ਜਿਹੜੀ ਹੋਣੀ ਹੈ ਤਾਂ ਉਹ ਹੋਏਗੀ ਹੀ। ਹਾਲਾਂਕਿ ਇਸ ਦੇ ਵਿਚਾਲੇ ਜਿਹੜੇ ਵੱਡੇ ਆਗੂ ਨੇ ਕਿਸਾਨਾਂ ਦੇ, ਉਹਨਾਂ ਦੇ ਵੀ ਬਿਆਨ ਲਗਾਤਾਰ ਸਾਹਮਣੇ ਆ ਰਹੇ ਨੇ ਔਰ ਉਹਨਾਂ ਦਾ ਇਹੀ ਕਹਿਣਾ ਹੈ ਕਿ ਸਾਡੀ ਮਜਬੂਰੀ ਹੈ, ਸ਼ੌਕ ਨਹੀਂ ਹੈ। ਸਰਕਾਰ ਦੋਵੇਂ ਸਰਕਾਰਾਂ ਜਿਹੜੀਆਂ ਨੇ ਉਹ ਆਪਣੇ ਪੱਧਰ ਤੇ ਇਸ ਦਾ ਹੱਲ ਕਰਨ, ਜੇਕਰ ਸਾਡੇ ਕੋਲ ਹੱਲ ਨਹੀਂ ਹੋਏਗਾ ਤਾਂ ਫਿਰ ਅਸੀਂ ਪਰਾਲੀ ਨੂੰ ਅੱਗ ਮਜਬੂਰਨ ਲਗਾਵਾਂਗੇ ਹੀ। ਹਾਲਾਂਕਿ ਇਸ ਵਾਰ ਕੀ ਤਸਵੀਰ ਹੋਏਗੀ, ਕਿਉਂਕਿ ਹੁਣ ਤੋਂ ਪਹਿਲਾਂ ਇਹ ਵੀ ਜ਼ਿਕਰ ਖਾਸ ਹੈ, ਸੁਪਰੀਮ ਕੋਰਟ ਨੇ ਅਜਿਹਾ ਨਹੀਂ ਸੀ ਕਿਹਾ ਕਿ ਇੰਨੀ ਸਖਤਾਈ ਕੀਤੀ ਜਾਵੇ।
ਤਾਂ ਵੱਡੀ ਖਬਰ ਆ ਰਹੀ ਹੈ ਇਸ ਵਿਚਾਲੇ ਪ੍ਰਧਾਨ ਮੰਤਰੀ ਮੋਦੀ ਨੂੰ ਲੈ ਕੇ। ਪ੍ਰਧਾਨ ਮੰਤਰੀ ਮੋਦੀ ਅੱਜ ਰਾਸ਼ਟਰ ਨੂੰ ਸੰਬੋਧਨ ਕਰਨਗੇ। ਵੱਡੀ ਖਬਰ ਇਸ ਵੇਲੇ ਦੀ, ਪ੍ਰਧਾਨ ਮੰਤਰੀ ਮੋਦੀ ਅੱਜ ਰਾਸ਼ਟਰ ਨੂੰ ਸੰਬੋਧਨ ਕਰਨਗੇ। ਸ਼ਾਮ ਨੂੰ ਪੰਜ ਵਜੇ ਦਾ ਸਮਾਂ ਰੱਖਿਆ ਗਿਆ ਹੈ। ਰਾਸ਼ਟਰ ਦੇ ਨਾਂ ਸੁਨੇਹਾ ਦਿੱਤਾ ਜਾਏਗਾ। ਤਾਂ ਜੀਐਸਟੀ ਦੇ ਬਦਲਾਅ ਨੂੰ ਲੈ ਕੇ ਜੀਐਸਟੀ ਦੇ ਬਦਲਾਅ ਨੂੰ ਲੈ ਕੇ ਇਹ ਸੰਬੋਧਨ ਹੋਏਗਾ, ਇਹ ਲੱਗ ਰਿਹਾ ਹੈ, ਜਾਂ ਕਹਿ ਲਈਏ ਕਿ ਅੰਦਾਜ਼ਨ ਜੀਐਸਟੀ ਦੇ ਸੰਬੰਧਤ ਗੱਲਬਾਤ ਕੀਤੀ ਜਾਏਗੀ। ਜਿਸ ਤਰੀਕੇ ਕਟੌਤੀ ਕੀਤੀ ਗਈ, ਦੇਖੋ ਬਹੁਤ ਵੱਡੀ ਛੂਟ ਦਿੱਤੀ ਜਾ ਰਹੀ ਹੈ। ਅਸੀਂ ਇਸ ਨੂੰ ਬਹੁਤ ਵੱਡੀ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਜਦੋਂ ਇੱਕ ਫੋਰ ਐਗਜ਼ਾਮਪਲ ਇੱਕ ਗੱਡੀ ਦੇ ਵਿੱਚ ਡੇਢ ਤੋਂ ਦੋ ਲੱਖ ਰੁਪਏ ਦੀ ਕਟੌਤੀ ਹੋ ਰਹੀ ਹੋਵੇ ਪੈਸਿਆਂ ਦੇ ਵਿੱਚ, ਤਾਂ ਬਹੁਤ ਵੱਡੀ ਉਹ ਰਾਹਤ ਹੁੰਦੀ ਹੈ। ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਵਿਨੇਸ਼, ਕੀ ਜਾਣਕਾਰੀ? ਵਿਨੇਸ਼, ਵਿਨੇਸ਼, ਆਵਾਜ਼ ਆ ਰਹੀ ਹੈ?
ਹਾਂ ਜੀ ਜੀ ਗੁਰਜੋਤ, ਮੈਂ ਸੁਣ ਪਾ ਰਿਹਾ ਤੁਹਾਨੂੰ।
ਜੀ ਜੀ, ਪ੍ਰਧਾਨ ਮੰਤਰੀ ਸੰਬੋਧਨ ਕਰਨ ਵਾਲੇ ਨੇ, ਜੀਐਸਟੀ ਦੇ ਨਾਲ ਸੰਬੰਧਿਤ ਗੱਲਬਾਤ ਹੋਏਗੀ, ਕੀ ਲੱਗਦਾ?
ਗੁਰਜੋਤ, ਜਿਹੜੀ ਹੁਣੇ ਇੱਕ ਜਸਟ ਮੈਸੇਜ ਆਇਆ ਹੈ ਕਿ ਪੀਐਮਓ ਤੋਂ ਕਿ ਸ਼ਾਮ ਨੂੰ ਪੰਜ ਵਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇਸ਼ਨ ਨੂੰ ਐਡਰੈਸ ਕਰਨਗੇ। ਹਾਲਾਂਕਿ ਉੱਥੋਂ ਕੋਈ ਸਪੈਸੀਫਿਕਲੀ ਇਸ਼ੂ ਤਾਂ ਨਹੀਂ ਦੱਸਿਆ ਗਿਆ ਕਿ ਕਿਸ ਇਸ਼ੂ ਤੇ ਹੋ ਸਕਦਾ ਹੈ, ਪਰ ਹਾਂ ਇਹ ਮੰਨਿਆ ਜਾ ਰਿਹਾ ਕਿ ਕੱਲ ਬਾਈ ਤਰੀਕ ਹੈ, ਬਾਈ ਸੈਪਟੰਬਰ ਹੈ ਤੇ ਕੱਲ ਤੋਂ ਨਰਾਤੇ ਵੀ ਸ਼ੁਰੂ ਹੋ ਰਹੇ ਹੈ। ਨਰਾਤੇ ਸ਼ੁਰੂ ਹੋਣ ਦਾ ਮਤਲਬ ਹੈ ਕਿ ਫੈਸਟੀਵਲ ਸੀਜ਼ਨ ਦੀ ਆਫੀਸ਼ੀਅਲੀ ਸ਼ੁਰੂਆਤ ਹੋ ਜਾਂਦੀ ਹੈ ਆਪਣੀ ਇੰਡੀਆ ਵਰਗੇ ਨੇਸ਼ਨ 'ਚ, ਕਿ ਆਫੀਸ਼ੀਅਲੀ ਜਿਹੜਾ ਕੱਲ ਤੋਂ ਫੈਸਟੀਵਲ ਸੀਜ਼ਨ ਸ਼ੁਰੂ ਹੋ ਜਾਊਗਾ। ਫਿਰ ਪਹਿਲਾਂ ਨਰਾਤੇ ਹੋਣਗੇ, ਫਿਰ ਦੁਸਹਿਰਾ ਹੋਏਗਾ, ਫਿਰ ਕਰਵਾ ਚੌਥ ਆਏਗੀ, ਫਿਰ ਧਨਤੇਰਸ ਆਏਗਾ, ਫਿਰ ਦੀਵਾਲੀ ਆਏਗੀ। ਇੱਕ ਜਿਹੜਾ ਲੰਬਾ ਫੈਸਟੀਵਲ ਸੀਜ਼ਨ ਹੁੰਦਾ ਵੀਹ, ਬਾਈ, ਪੱਚੀ ਦਿਨਾਂ ਦਾ, ਉਹ ਲਗਾਤਾਰ ਕੱਲ ਤੋਂ ਸ਼ੁਰੂ ਹੋਣ ਵਾਲਾ ਹੈ। ਤੇ ਇੱਕ ਜੀਐਸਟੀ ਰਿਫਾਰਮਸ ਕੀਤੇ ਗਏ ਸੀਗੇ ਜਿੰਦੇ ਕਿ ਕੱਲ ਤੋਂ ਇੰਪਲੀਮੈਂਟ ਹੋਣਗੇ। ਪਿਛਲੇ ਮਹੀਨੇ ਉਸ ਦੀ ਅਨਾਉਂਸਮੈਂਟ ਹੋਈ ਸੀਗੀ ਜੀਐਸਟੀ ਦੀ ਮੀਟਿੰਗ ਤੋਂ ਬਾਅਦ ਤੇ ਕੱਲ ਤੋਂ ਇੰਪਲੀਮੈਂਟ ਹੋਣਗੇ। ਮੰਨਿਆ ਜਾ ਰਿਹਾ ਹੈ ਕਿ ਉਸ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਐਡਰੈਸ ਕਰ ਸਕਦੇ ਆ, ਵਿਸਤਾਰ ਸਹਿਤ ਗੱਲ ਗੱਲ ਕਰ ਸਕਦੇ ਆ ਦੇਸ਼ ਵਾਸੀਆਂ ਦੇ ਨਾਲ। ਇਸ ਤੋਂ ਇਲਾਵਾ ਇੱਕ ਅਮਰੀਕਾ ਵਾਲਾ ਇਸ਼ੂ ਬਹੁਤ ਚੱਲ ਰਿਹਾ ਹੈ, ਐਚ ਵਨ ਬੀ ਵੀਜ਼ਾ ਵਾਲਾ ਕੱਲ੍ਹ ਹੀ ਇੱਕ ਇੰਪਲੀਮੈਂਟੇਸ਼ਨ ਹੋਈ ਹੈ ਉਸ ਨੂੰ ਲੈ ਕੇ, ਜਾਂ ਇਸ ਤੋਂ ਪਹਿਲਾਂ ਜਿਹੜਾ ਵੀ ਯੂ ਐਸ ਵੱਲੋਂ ਕੁਝ ਬੈਕ ਟੂ ਬੈਕ ਡਿਸੀਜਨ ਹੋਏ ਸੀਗੇ, ਫਿਰ ਉਸ ਤੋਂ ਬਾਅਦ ਇੱਕ ਪੀਐਮ ਨਰਿੰਦਰ ਮੋਦੀ ਨਾਲ ਟਰੰਪ ਦੀ ਗੱਲਬਾਤ ਵੀ ਹੋਈ ਸੀਗੀ ਤੇ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਰਹੀ ਆਪਣੇ ਇੰਡੀਆ ਵਿੱਚ, ਕਾਫੀ ਚਰਚਾਵਾਂ ਦਾ ਬਾਜ਼ਾਰ ਗਰਮ ਰਿਹਾ ਯੂ ਐਸ ਤੇ ਇੰਡੀਆ ਦੇ ਜਿਹੜੇ ਰਿਲੇਸ਼ਨਸ਼ਿਪ ਹੈ ਉਸ ਨੂੰ ਲੈ ਕੇ। ਮੰਨਿਆ ਜਾ ਰਿਹਾ ਉਸ ਨੂੰ ਲੈ ਕੇ ਵੀ ਚਰਚਾ ਹੋ ਸਕਦੀ ਹੈ। ਵੈਸੇ ਗੁਰਜੋਤ, ਜੇ ਪਾਸਟ ਦੇ ਦਿਨਾਂ ਵਿੱਚ ਆਪਾਂ ਦੇਖੀਏ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਵੀ ਐਡਰੈਸ ਕਰਦੇ ਹੈ, ਇੱਕ ਪਿਛਲੀ ਵਾਰੀ ਜਿਹੜਾ ਐਡਰੈਸ ਉਹਨਾਂ ਨੇ ਕੀਤਾ ਸੀ ਉਹ ਜ਼ਰੂਰ ਪਤਾ ਸੀ ਕਿ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਹੋਊਗਾ। ਇਸ ਤੋਂ ਇਲਾਵਾ ਜਦੋਂ ਵੀ ਕਦੇ ਉਹਨਾਂ ਨੇ ਐਡਰੈਸ ਕੀਤਾ, ਹਮੇਸ਼ਾ ਉਹ ਟੌਪਿਕ ਪਹਿਲਾਂ ਨਹੀਂ ਦੱਸਿਆ ਗਿਆ ਸੀਗਾ। ਬਿਲਕੁਲ ਇੱਕ ਮੈਸੇਜ ਆਉਂਦਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰਾਤ ਨੂੰ ਅੱਠ ਵਜੇ ਐਡਰੈਸ ਕਰਨਗੇ। ਇਹ ਹਾਲਾਂਕਿ ਫਸਟ ਟਾਈਮ ਹੋ ਰਿਹਾ ਕਿ ਪੰਜ ਵਜੇ ਦਾ ਟਾਈਮ ਫਿਕਸ ਕੀਤਾ ਗਿਆ।
ਯੂਜ਼ਲੀ ਜਿਹੜਾ ਉਹਨਾਂ ਦਾ ਐਡਰੈਸ ਹੈ ਰਾਤੀ ਅੱਠ ਵਜੇ ਹੁੰਦਾ ਹੈ ਤੇ ਬਿਨਾਂ ਕਿਸੇ ਇਨਫੋਰਮੇਸ਼ਨ ਦੇ ਹੁੰਦਾ ਹੈ ਵੀ ਕਿਸ ਟੌਪਿਕ ਤੇ ਜਾਣਕਾਰੀ ਹੋ।
ਹੂੰ ਵਿਨੇਸ਼, ਦੇਖੋ, ਤੁਸੀਂ ਦੱਸ ਰਹੇ ਹੋ ਬਿਨਾਂ ਕਿਸੇ ਇਨਫੋਰਮੇਸ਼ਨ ਤੋਂ ਹੁੰਦਾ, ਜਦੋਂ ਨੋਟਬੰਦੀ ਹੋਈ ਸੀ ਉਹ ਵੀ ਇਸੇ ਤਰੀਕੇ ਦਾ ਸੀਗਾ, ਯਾਦ ਕਰ ਲਈਏ ਆਪਾਂ। ਹੂੰ
ਜੀ ਜੀ ਤੇ ਗੁਰਜੋਤ, ਉਹ ਵੀ ਰਾਤੀ ਅੱਠ ਵਜੇ ਸੀਗਾ ਜਦੋਂ ਨੋਟਬੰਦੀ ਹੋਈ ਸੀ।
ਹੂੰ ਬਿਲਕੁਲ,
ਇਸ ਕਰਕੇ ਮੈਂ ਉਹੀ ਦੱਸ ਰਿਹਾ ਸੀਗਾ ਕਿ ਜਿਹੜਾ ਪੀਐਮ ਦਾ ਐਡਰੈਸ ਹੁੰਦਾ ਉਹ ਬਾਈ ਐਂਡ ਲਾਰਜ ਜਿੰਨੀ ਵਾਰੀ ਵੀ ਹੁਣ ਤੱਕ ਹੋਇਆ, ਇੱਕ ਦੋ ਇੱਕ ਦੋ ਓਕੇਸ਼ਨਸ ਨੂੰ ਛੱਡ ਕੇ, ਉਹ ਰਾਤੀ ਅੱਠ ਵਜੇ ਦੇ ਕਰੀਬ ਹੀ ਹੋਇਆ।
ਹੂੰ
ਪਰ ਇਸ ਵਾਰ ਪੰਜ ਵਜੇ ਦਾ ਮੈਸੇਜ ਆਇਆ ਹੈ। ਹਾਲਾਂਕਿ ਜਾਣਕਾਰੀ ਕੋਈ ਨਹੀਂ ਕਿ ਕਿਸ ਇਸ਼ੂ ਤੇ ਹੋਊਗਾ, ਕਿਸ ਇਸ਼ੂ ਤੇ ਨਹੀਂ ਹੋਊਗਾ, ਪਰ ਇਹ ਸਪੈਕੂਲੇਸ਼ਨ ਕੀਤੀ ਜਾ ਰਹੀ ਹੈ।
ਹੂੰ
ਮੰਨਿਆ ਜਾ ਰਿਹਾ ਵੀ ਕੱਲ ਤੋਂ ਫੈਸਟੀਵਲ ਸੀਜ਼ਨ ਸ਼ੁਰੂ ਹੋ ਰਿਹਾ, ਜੀਐਸਟੀ ਰਿਫਾਰਮਸ ਇੰਪਲੀਮੈਂਟ ਹੋ ਰਹੇ ਹੈ, ਉਹਨਾਂ ਨੂੰ ਲੈ ਕੇ ਸੰਬੋਧਿਤ ਕੀਤਾ ਜਾ ਰਿਹਾ, ਤੇ ਇੱਕ ਜਿਹੜਾ ਯੂਐਸ ਵਾਲੀ ਟਸਲ ਚੱਲ ਰਹੀ ਹੈ ਉਸ ਨੂੰ ਲੈ ਕੇ ਵੀ ਕੋਈ ਨਾ ਕੋਈ ਗੱਲਬਾਤ ਹੋ ਸਕਦੀ ਹੈ।
ਹੂੰ
ਤੇ ਹੁਣ ਇਸ ਦੇ ਲਈ ਕਿ ਕਿਹੜੇ ਇਸ਼ੂ ਤੇ ਹੁੰਦਾ, ਇਸ ਦੇ ਲਈ ਸ਼ਾਮੀ ਪੰਜ ਵਜੇ ਤੱਕ ਦਾ ਆਪਾਂ ਨੂੰ ਵੇਟ ਕਰਨਾ ਪਊਗਾ। ਜੀ ਗੁਰਜੋਤ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਵਿਨੇਸ਼, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਸ਼ਾਮ ਨੂੰ ਪੰਜ ਵਜੇ ਦੇਸ਼ ਦੇ ਨਾਂ ਸੰਬੋਧਨ ਕਰਨਗੇ ਔਰ ਅਜੇ ਮੈਟਰ ਕੋਈ ਨਹੀਂ ਦੱਸਿਆ ਗਿਆ ਹੈ, ਪਰ ਕੁੱਲ ਮਿਲਾ ਕੇ ਬੇਹੱਦ ਹੀ ਜ਼ਿਆਦਾ ਕਹਿ ਸਕਦੇ ਹਾਂ ਅਸੀਂ ਇੰਤਜ਼ਾਰ ਜਿਹੜਾ ਹੁੰਦਾ ਹੈ, ਜਾਂ ਕਹਿ ਲਈਏ ਕਿ ਇੱਕ ਕਿਉਰਿਓਸਿਟੀ ਹੁੰਦੀ ਹੈ, ਇੱਕ ਇੱਛਾ ਹੁੰਦੀ ਹੈ, ਜਾਂ ਫਿਰ ਸੋਚਦੇ ਨੇ ਸਭ ਕਿ ਆਖਰਕਾਰ ਕੀ ਕਿਹਾ ਜਾਏਗਾ ਪ੍ਰਧਾਨ ਮੰਤਰੀ ਦੇ ਵੱਲੋਂ ਸੰਬੋਧਨ ਦੇ ਵਿੱਚ ਕੀ ਖਾਸ ਹੋਏਗਾ। ਜਿਸ ਤਰੀਕੇ ਜ਼ਿਕਰ ਕੀਤਾ ਸੀ ਕਿ ਨੋਟਬੰਦੀ ਨੂੰ ਲੈ ਕੇ ਵੀ ਸ਼ਾਮ ਨੂੰ ਅੱਠ ਵਜੇ, ਰਾਤ ਨੂੰ ਅੱਠ ਵਜੇ ਜਦੋਂ ਸੰਬੋਧਨ ਹੋਇਆ ਸੀ ਤਾਂ ਫਿਰ ਉਹ ਦਿਨ ਸਭ ਨੂੰ ਬਿਲਕੁਲ ਯਾਦ ਹੈ ਔਰ ਉਸ ਦੇ ਵਿੱਚ ਹਰ ਕੋਈ ਹੈਰਾਨ ਸੀ ਕਿਉਂਕਿ ਰਾਤ ਦਾ ਅੱਠ ਵਜੇ ਦਾ ਸਮਾਂ, ਅਗਲੇ ਦਿਨ ਤੋਂ ਬਿਲਕੁਲ ਨੋਟ ਬੰਦ ਹੋ ਜਾਣੇ ਸਨ। ਸਿਰਫ ਚਾਰ ਘੰਟੇ ਦੇ ਵਿੱਚ ਪੁਰਾਣੇ ਨੋਟਾਂ ਦਾ ਲੋਕੀਕਰਨ, ਫਿਰ ਆਪਣੇ ਆਪ ਦੇ ਵਿੱਚ ਬਹੁਤ ਵੱਡੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਖੜੀਆਂ ਹੋਈਆਂ ਔਰ ਇਨਫੈਕਟ ਉਹ ਕਈ ਸਾਲ, ਦੋ ਤਿੰਨ ਸਾਲ ਤੱਕ, ਘੱਟੋ ਘੱਟ ਇੱਕ ਸਾਲ ਤੱਕ ਪੂਰਾ ਜਿਹੜਾ ਹੈ ਉਹ ਚਲਦੀਆਂ ਰਹੀਆਂ ਸਨ। ਬਹੁਤ ਪਰੇਸ਼ਾਨੀ ਵੀ ਲੋਕਾਂ ਨੂੰ ਹੋਈ ਸੀ, ਪਰ ਕੁੱਲ ਮਿਲਾ ਕੇ ਇੱਕ ਵੱਡਾ ਡਿਸੀਜਨ ਸਰਕਾਰ ਨੇ ਆਪਣੇ ਪੱਧਰ ਤੇ ਲਿਆ ਸੀ ਔਰ ਉਹ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਸੰਬੋਧਨ ਦੇ ਦੌਰਾਨ ਹੀ ਕਿਹਾ ਗਿਆ ਸੀ ਕਿ ਸਰਪ੍ਰਾਈਜ਼ ਸੰਬੋਧਨ ਅਸੀਂ ਇਸ ਨੂੰ ਕਹਿ ਸਕਦੇ ਹਾਂ। ਇਸੇ ਤਰੀਕੇ ਦਾ ਸੰਬੋਧਨ ਜਿਹੜਾ ਉਹ ਅੱਜ ਹੋਏਗਾ, ਸ਼ਾਮ ਨੂੰ ਪੰਜ ਵਜੇ ਸੰਬੋਧਨ ਹੋਏਗਾ। ਹਾਲਾਂਕਿ ਹਾਲਾਂਕਿ ਇਹ ਵੀ ਅਸੀਂ ਦੱਸ ਦਈਏ ਇਸ ਦੇ ਵਿੱਚ ਇਹ ਕਿਤੇ ਨਾ ਕਿਤੇ ਜ਼ਿਆਦਾ ਚਾਂਸਸ ਲੱਗ ਰਹੇ ਨੇ ਕਿਉਂਕਿ ਜੀਐਸਟੀ ਜਿਹੜੀ ਹੈ ਉਸ ਉਸ ਦੇ ਵਿੱਚ ਵੱਡੇ ਬਦਲਾਅ ਕੀਤੇ ਗਏ ਨੇ, ਕਟੌਤੀ ਕੀਤੀ ਗਈ ਹੈ, ਬਹੁਤ ਜ਼ਿਆਦਾ ਸਲੈਬ ਦੇ ਵਿੱਚ ਕਟੌਤੀ ਕੀਤੀ ਗਈ ਹੈ। ਉਸ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਸਸਤੀਆਂ ਹੋਣਗੀਆਂ ਬਾਈ ਤਰੀਕ ਤੋਂ। ਅਸੀਂ ਲਗਾਤਾਰ news ਅਠਾਰਾਂ ਦੀ ਮਹਾ ਕਵਰੇਜ ਵੀ ਅਸੀਂ ਕਰ ਰਹੇ ਹਾਂ ਕਿ ਆਖਰਕਾਰ ਇਹ ਦੀਵਾਲੀ ਤੋਹਫਾ ਹੈ ਔਰ ਕਿੰਨਾ ਕਿੱਥੇ ਕਟੌਤੀ ਹੋਏਗੀ। ਲਗਾਤਾਰ ਅਸੀਂ ਇੱਕ ਇੱਕ ਖਾਸ ਪ੍ਰੋਗਰਾਮ ਦੇ ਵਿੱਚ ਦਰਸ਼ਕਾਂ ਨੂੰ ਦੱਸ ਵੀ ਰਹੇ ਹਾਂ ਕਿ ਕਿੰਨੀ ਜ਼ਿਆਦਾ ਕਿਹੜੇ ਸਮਾਨ ਤੇ ਤੁਹਾਨੂੰ ਕਟੌਤੀ ਮਿਲਣ ਜਾ ਰਹੀ ਹੈ। ਜੇਕਰ ਤੁਸੀਂ ਗੱਡੀ ਖਰੀਦਣ ਜਾ ਰਹੇ ਹੋ, ਜੇਕਰ ਤੁਸੀਂ ਮੋਟਰਸਾਈਕਲ ਖਰੀਦਣ ਜਾ ਰਹੇ ਹੋ, ਤਾਂ ਫਿਰ ਉਸ ਦੇ ਵਿੱਚ ਕਿੰਨੇ ਪੈਸੇ ਜਿਹੜੇ ਨੇ ਉਹ ਤੁਹਾਨੂੰ ਅੱਜ ਦੇ ਮੁਤਾਬਿਕ ਕੱਲ ਤੋਂ ਘੱਟ ਦੇਣੇ ਹੋਣਗੇ। ਤਾਂ ਇਸੇ ਨੂੰ ਲੈ ਕੇ ਹੀ ਹੋ ਸਕਦਾ ਇਹ ਸੰਬੋਧਨ ਹੋਵੇ, ਪਰ ਆਪਣੇ ਆਪ ਦੇ ਵਿੱਚ ਇਹ ਵੀ ਬੇਹੱਦ ਦਿਲਚਸਪੀ ਹੈ ਜਾਂ ਕਹਿ ਲਈਏ ਕਿ ਇਹ ਸੋਚਣਾ ਹੋਏਗਾ, ਦੇਖਣਾ ਹੋਏਗਾ ਕਿ ਕੁਝ ਪ੍ਰਧਾਨ ਮੰਤਰੀ ਸੰਬੋਧਨ ਦੇ ਦੌਰਾਨ ਕਹਿੰਦੇ ਨੇ, ਕਿਉਂਕਿ ਜਿਸ ਤਰੀਕੇ ਐਚ ਵਨ ਬੀ ਵੀਜ਼ਾ ਨੂੰ ਲੈ ਕੇ ਵੀ ਕੇਂਦਰ ਸਰਕਾਰ ਤੇ ਸਵਾਲ ਉੱਠ ਰਹੇ ਨੇ ਕਿ ਬਹੁਤ ਵਧੀਆ ਰਿਸ਼ਤੇ ਨਹੀਂ ਹਨ ਇਸ ਵੇਲੇ ਔਰ ਉਸ ਨੂੰ ਦੇਖਣਾ ਹੋਏਗਾ ਸਰਕਾਰ ਨੂੰ ਆਪਣੇ ਪੱਧਰ ਤੇ ਕਿ ਕਿਉਂ ਅਮਰੀਕਾ ਇੰਨੀ ਸਖਤੀ ਕਰ ਰਿਹਾ ਹੈ, ਦਬਾਅ ਬਣਾ ਰਿਹਾ ਹੈ। ਹੋ ਸਕਦਾ ਉਸ ਨੂੰ ਲੈ ਕੇ ਵੀ ਸੰਬੋਧਨ ਹੋਵੇ, ਪਰ ਆਪਣੇ ਆਪ ਦੇ ਵਿੱਚ ਇਸ ਵੇਲੇ ਇਹ ਵੱਡੀ ਖਬਰ ਹੈ, ਸ਼ਾਮ ਨੂੰ ਪੰਜ ਵਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੰਬੋਧਨ ਕਰਨ ਜਾ ਰਹੇ ਨੇ।
ਅੱਗੇ ਵਧਾਂਗੇ ਤਾਂ ਜੰਮੂ ਕਸ਼ਮੀਰ ਦੇ ਵਿੱਚ ਫੌਜ ਦਾ ਵੱਡਾ ਸਰਚ ਆਪਰੇਸ਼ਨ ਜਾਰੀ ਹੈ। ਵੱਡੀ ਖਬਰ ਇਸ ਵੇਲੇ ਦੀ, ਡੋਡਾ, ਭਦਰਵਾਹ ਅਤੇ ਉਧਮਪੁਰ ਦੇ ਵਿੱਚ ਸਰਚ ਆਪਰੇਸ਼ਨ ਜਾਰੀ ਹੈ। ਦੱਸ ਦਈਏ ਕਿ ਅੱਤਵਾਦੀਆਂ ਦੀ ਭਾਲ ਦੇ ਵਿੱਚ ਫੌਜ ਤੇ ਪੁਲਿਸ ਜੁਟੀ ਹੋਈ ਹੈ। ਹੈਲੀਕਾਪਟਰ ਤੇ ਡਰੋਨ ਵਰਤਿਆ ਜਾ ਰਿਹਾ ਹੈ। ਹੈਲੀਕਾਪਟਰ ਤੇ ਡਰੋਨ ਦੀ ਮਦਦ ਲਈ ਜਾ ਰਹੀ ਹੈ ਅੱਤਵਾਦੀਆਂ ਨੂੰ ਲੱਭਣ ਦੇ ਲਈ, ਸੁਭਾਵਿਕ ਤੌਰ ਤੇ ਕਿਉਂਕਿ ਜੰਗਲ ਬਹੁਤ ਹੀ ਜ਼ਿਆਦਾ ਘਣੇ ਹੁੰਦੇ ਨੇ ਔਰ ਉਸ ਘਣੇ ਜੰਗਲਾਂ ਦੇ ਵਿੱਚ ਲੱਭਣਾ ਬਹੁਤ ਔਖਾ ਹੁੰਦਾ ਹੈ, ਔਰ ਖਾਸ ਤੌਰ ਤੇ ਜਦੋਂ ਅੱਤਵਾਦੀਆਂ ਨੂੰ ਇਹ ਪਤਾ ਹੋਵੇ ਕਿ ਕਿੱਥੇ ਉਹਨਾਂ ਨੇ ਜਾ ਕੇ ਲੁਕਣਾ ਹੈ, ਉਹਨਾਂ ਨੇ ਟਿਕਾਣੇ ਬਣਾਏ ਹੁੰਦੇ ਨੇ, ਤਾਂ ਫਿਰ ਅਜਿਹੇ ਦੇ ਵਿੱਚ ਉਸ ਪੂਰੇ ਘਣੇ ਜੰਗਲ ਦੇ ਵਿੱਚ ਲੱਭਣਾ ਜਾ ਜਾ ਕੇ ਬਹੁਤ ਮੁਸ਼ਕਿਲ ਹੁੰਦਾ ਹੈ। ਇਸ ਕਰਕੇ ਹੈਲੀਕਾਪਟਰ ਦੀ, ਡਰੋਨ ਦੀ ਮਦਦ ਲਈ ਜਾ ਰਹੀ ਹੈ ਅੱਤਵਾਦੀਆਂ ਨੂੰ ਲੱਭਣ ਦੇ ਲਈ। ਤਾਂ ਡੋਡਾ ਦੇ ਵਿੱਚ, ਭਦਰਵਾਹ ਦੇ ਵਿੱਚ, ਉਧਮਪੁਰ ਦੇ ਵਿੱਚ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਤਾਂ ਜੰਮੂ ਕਸ਼ਮੀਰ ਬਹੁਤ ਹੀ ਇਸ ਵੇਲੇ ਖਾਸ ਤੌਰ ਤੇ ਜਦੋਂ ਫੌਜ ਦੀ ਗੱਲ ਕੀਤੀ ਜਾਵੇ ਤਾਂ ਸੈਂਸਿਟਿਵ ਹੈ, ਔਰ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ, ਧਿਆਨ 'ਚ ਰੱਖਦੇ ਹੋਏ, ਅੱਤਵਾਦੀਆਂ ਦੀਆਂ ਜਿਹੜੀਆਂ ਪਿਛਲੇ ਸਮੇਂ ਦੀਆਂ ਇਹ ਕਰਤੂਤਾਂ ਨੇ ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਕਾਰਵਾਈ ਹੁੰਦੀ ਹੈ। ਤਾਂ ਅਜਿਹੇ ਦੇ ਵਿੱਚ ਅੱਤਵਾਦੀਆਂ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ। ਸਮਰਾਲਾ ਦੇ ਇੱਕ ਨੌਜਵਾਨ ਦੀ ਅਰਮੀਨੀਆ ਦੇ ਵਿੱਚ ਗੈਸ ਚੜ੍ਹਨ ਦੇ ਨਾਲ ਮੌਤ ਹੋ ਗਈ। ਮੰਜ਼ਾਲੀ ਖੁਰਦ ਦਾ ਅਮਨਦੀਪ ਸਿੰਘ ਢਾਈ ਸਾਲ ਪਹਿਲਾਂ ਅਰਮਾਨੀਆ ਗਿਆ ਸੀ, ਜਿੱਥੇ ਪਿਛਲੇ ਦਿਨੀ ਉਸ ਦੀ ਮੌਤ ਹੋ ਗਈ। ਮ੍ਰਿਤਕ ਦੇ ਪਿਤਾ ਨੇ ਦੱਸਿਆ ਕਿ ਪੰਦਰਾਂ ਸਤੰਬਰ ਨੂੰ ਅਰਮਾਨੀਆ ਤੋਂ ਇੱਕ ਫੋਨ ਆਇਆ ਸੀ, ਜਿਸ ਦੇ ਵਿੱਚ ਦੱਸਿਆ ਗਿਆ ਕਿ ਗੈਸ ਚੜ੍ਹਨ ਨਾਲ ਅਮਨਦੀਪ ਦੀ ਮੌਤ ਹੋ ਗਈ ਹੈ। ਪਰਿਵਾਰ ਨੇ ਸਰਕਾਰ ਤੋਂ ਮੰਗ ਕੀਤੀ ਕਿ ਅਮਨਦੀਪ ਦੀ ਲਾਸ਼ ਨੂੰ ਭਾਰਤ ਲਿਆਂਦਾ ਜਾਏ। ਦੱਸ ਦਈਏ ਕਿ ਅਮਨਦੀਪ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ।
ਤਾਂ ਜੀ ਐਂ ਕਿਹਾ ਵੀ ਗੈਸ ਦੇ ਨਾਲ ਵੀ ਉਹਦੀ ਡੈਥ ਹੋਈ ਹੈ। ਉਮਰ ਪੱਚੀ ਪੱਚੀ ਕੁ ਹੈ। ਹਾਂ, ਪੱਚੀ ਹੈ।
ਮੈਰਿਡ ਸੀਗੇ ਜੀ?
ਹਾਂਜੀ।
ਕਿਆ ਹੈਗਾ?
ਹਾਂਜੀ, ਗੁੱਡੀ ਹੈ ਜੀ।
ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਗੈਰ ਕਾਨੂੰਨੀ ਪਟਾਕਿਆਂ ਦੀ ਫੈਕਟਰੀ ਤੇ ਪੁਲਿਸ ਨੇ ਰੇਡ ਕੀਤੀ ਹੈ ਤੇ ਵੱਡੀ ਮਾਤਰਾ 'ਚ ਪਟਾਕੇ ਤੇ ਹੋਰ ਸਮੱਗਰੀ ਨੂੰ ਜ਼ਬਤ ਕੀਤਾ ਹੈ। ਰਿਹਾਇਸ਼ੀ ਇਲਾਕੇ 'ਚ ਗੈਰ ਕਾਨੂੰਨੀ ਤਰੀਕੇ ਨਾਲ ਪਟਾਕੇ ਬਣਾਏ ਜਾ ਰਹੇ ਸਨ। ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਅੱਜ ਮਿਤੀ ਵੀਹ ਨੌ ਦੋ ਹਜ਼ਾਰ ਪੱਚੀ ਨੂੰ ਐਸਐਚਓ ਸਿਟੀ ਸ੍ਰੀ ਮੁਕਤਸਰ ਸਾਹਿਬ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਕਿ ਏਰੀਏ 'ਚ ਇੱਕ ਨਜਾਇਜ਼ ਪਟਾਕਾ ਫੈਕਟਰੀ ਆਪਰੇਟ ਕਰ ਰਹੀ ਹੈ, ਜਿਸ 'ਚ ਚਾਰ ਅਕਿਊਜ਼ ਨਾਮਜ਼ਦ ਕੀਤੇ ਗਏ, ਜਿਨ੍ਹਾਂ 'ਚੋਂ ਇੱਕ accused on the spot arrest ਹੋ ਗਿਆ।
ਕਪੂਰਥਲਾ ਪੁਲਿਸ ਨੇ ਸਾਈਬਰ ਫਰਾਡ ਗੈਂਗ ਦਾ ਪਰਦਾਫਾਸ਼ ਕੀਤਾ। ਫਗਵਾੜਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਰੇਡ ਕਰਕੇ ਅਠੱਤੀ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜੋ ਹੋਟਲ ਨੂੰ ਕਿਰਾਏ ਤੇ ਲੈ ਕੇ ਫਰਜ਼ੀ ਕਾਲ ਦੇ ਜ਼ਰੀਏ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਸਨ। ਇਹ ਮੁਲਜ਼ਮ ਕੈਨੇਡਾ ਤੇ ਅਮਰੀਕਾ ਦੇ ਲੋਕਾਂ ਨੂੰ ਟਾਰਗੇਟ ਕਰਦੇ ਸਨ। ਪੁਲਿਸ ਜਾਂਚ ਵਿੱਚ ਖੁਲਾਸਾ ਹੋਇਆ ਹੈ ਕਿ ਇਹਨਾਂ ਦੀ ਇੱਕ ਦਿਨ ਦੀ ਠੱਗੀ ਦੀ ਕਮਾਈ ਸਾਢੇ ਸਤਾਰਾਂ ਲੱਖ ਰੁਪਏ ਸੀ। ਪੂਰੇ ਗਿਰੋਹ ਦਾ ਮਾਸਟਰਮਾਈਂਡ ਕੋਲਕਾਤਾ ਦਾ ਸ਼ੇਨ ਹੈ।
ਕਿ ਬਹੁਤ ਵੱਡੀ ਤਾਦਾਦ 'ਚ ਲੋਕ ਲੈਪਟਾਪ ਕੰਪਿਊਟਰ ਦੇ ਉੱਤੇ ਬੜੀ ਹੀ ਸਸਪੀਸ਼ੀਅਸ ਜਿਹੜੇ ਐਕਟੀਵਿਟੀਜ਼ ਕਰ ਰਹੇ ਸੀ। ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਵੱਲੋਂ ਇੱਕ ਵੱਡੇ ਪੱਧਰ ਦਾ ਸਾਈਬਰ ਫਰਾਡ ਰੈਕੇਟ ਮੌਕੇ ਤੇ ਚਲਾਇਆ ਜਾ ਰਿਹਾ ਸੀਗਾ ਔਰ ਇਮੀ ਤੁਰੰਤ ਜਿਹੜੀ ਕਾਰਵਾਈ ਕਰਦੇ ਹੋਏ ਜਿਹੜੇ ਅਠੱਤੀ ਲੋਕਾਂ ਨੂੰ ਜਿਹੜਾ ਰਾਉਂਡ ਅਪ ਕੀਤਾ ਗਿਆ, ਤੁਰੰਤ ਹੀ ਮੌਕੇ ਤੇ ਜਿਹੜੀ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ। ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਸਾਈਬਰ ਫਰਾਡਸਟਰ ਸੀਗੇ, ਇਹ ਬਾਹਰਲੇ ਮੁਲਕਾਂ ਤੇ ਖਾਸ ਕਰਕੇ ਜਿਹੜਾ ਅਮਰੀਕਾ ਤੇ ਕੈਨੇਡਾ ਦੇ ਜਿਹੜੇ ਭੋਲੇ ਭਾਲੇ ਮਾਸੂਮ ਹੈ, ਉਹਨਾਂ ਨੂੰ ਆਨਲਾਈਨ ਜਿਹੜਾ ਫਰਾਡ ਕਰਕੇ ਆਪਣੇ ਝਾਂਸੇ 'ਚ ਫਸਾਉਂਦੇ ਸੀ ਤੇ ਉਹਨਾਂ ਕੋਲੋਂ ਜਿਹੜੇ ਪੈਸੇ ਦੀ ਜਿਹੜੀ ਠੱਗੀ ਮਾਰਦੇ ਸੀ।
ਸੰਗਰੂਰ ਦੀ ਮੂਣਕ ਪੁਲਿਸ ਨੇ ਇੱਕ ਹਫ਼ਤੇ ਦੌਰਾਨ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕਰਕੇ ਹਥਿਆਰਾਂ ਦੇ ਸਣੇ ਛੇ ਮੁਲਜ਼ਮਾਂ ਨੂੰ ਕਾਬੂ ਕੀਤਾ। ਤਿੰਨ ਪਿਸਤੌਲਾਂ ਤੇ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ ਤੇ ਸੱਤ ਚੋਰੀ ਦੇ ਬਾਈਕਸ ਨੂੰ ਜ਼ਬਤ ਕੀਤਾ ਗਿਆ। ਇਸ ਤੋਂ ਇਲਾਵਾ ਵਿਅਕਤੀ ਨੂੰ ਪੱਚੀ ਬੋਤਲਾਂ ਦੇਸੀ ਸ਼ਰਾਬ ਸਮੇਤ ਵੀ ਗ੍ਰਿਫਤਾਰ ਕੀਤਾ ਗਿਆ। ਸ਼ਰਾਬ ਗੈਰ ਕਾਨੂੰਨੀ ਤੌਰ ਤੇ ਵਿਕਰੀ ਲਈ ਰੱਖੀ ਹੋਈ ਸੀ।
ਤਿੰਨ ਬੰਦੇ ਫੜੇ ਨੇ, ਜਿਨ੍ਹਾਂ ਤੋਂ ਦੋ ਕੰਟਰੀ ਮੇਡ ਪਿਸਟਲ ਨੇ ਤੇ ਇੱਕ ਦੇਸੀ ਕੱਟਾ ਜਿਹੜਾ ਰਿਵਾਲਵਰ ਉਹ ਅ, ਬਰਾਮਦ ਕੀਤਾ ਤੇ ਉਹਦੇ 'ਚ ਅੱਗੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਸੀਂ ਉਸ ਐਂਡ ਤੱਕ ਜਾਣਾ ਚਾਹ ਰਹੇ ਹਾਂ ਤੇ ਉਹਦੇ 'ਚ ਉਮੀਦ ਵੀ ਹੈ ਵੀ ਕਾਫੀ ਹੋਰ ਵੀ ਨਵੀਆਂ ਚੀਜ਼ਾਂ।
ਗੁਰਦਾਸਪੁਰ 'ਚ ਸਮਾਜਵਾਦੀ ਪਾਰਟੀ ਦੇ ਸੰਸਦ ਮੈਂਬਰ ਧਰਮਿੰਦਰ ਯਾਦਵ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਉਹਨਾਂ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਕੇ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ। ਇਸ ਦੌਰਾਨ ਉਹਨਾਂ ਕੇਂਦਰ ਵੱਲੋਂ ਪੰਜਾਬ ਨੂੰ ਦਿੱਤੇ ਪੈਕੇਜ ਨੂੰ ਨਾਕਾਫੀ ਦੱਸਿਆ। ਉਹਨਾਂ ਕਿਹਾ ਕਿ ਸਰਕਾਰ ਨੂੰ ਫਸਲਾਂ ਦੇ ਨਾਲ-ਨਾਲ ਨੁਕਸਾਨੇ ਗਏ ਸਮਾਨ ਦਾ ਵੀ ਮੁਆਵਜ਼ੇ ਮਿਲਣਾ ਚਾਹੀਦਾ ਹੈ।
और पूरे उत्तर प्रदेश की जनता, punjab इस दुख में उनके साथ है और पार्टी ने यहाँ के लोगों के बीच दुख बांटने के लिए, उनकी परेशानी को समझने के लिए मैं और मेरे साथ आनंद जी, हमारे महबूब भाई से लेके भुल्लर साहब से लेके पूरी पार्टी का सभी साथियों के साथ हम लोग आए और यहाँ के लोगों से मिलने की कोशिश भी कर रहे हैं और मिलके उनकी समस्याओं को समझने की भी कोशिश कर रहे हैं।
ਜਗਰਾਉਂ ਦੇ ਕੱਚਾ ਮਲਕ ਰੋਡ ਨੂੰ ਪੱਕਾ ਕਰਨ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਹਲਕਾ ਵਿਧਾਇਕ ਸਰਬਜੀਤ ਕੌਰ ਮਾਣੂਕੇ ਨੇ ਕੰਮ ਦੀ ਸ਼ੁਰੂਆਤ ਕਰਵਾਈ ਅਤੇ ਦੋ ਮਹੀਨੇ ਦੇ ਅੰਦਰ ਰੋਡ ਨੂੰ ਪੱਕਾ ਕਰਨ ਦਾ ਭਰੋਸਾ ਦਿੱਤਾ ਹੈ। ਥਾਂ-ਥਾਂ ਤੇ ਟੁੱਟੇ ਹੋਣ ਕਾਰਨ ਲੋਕਾਂ ਦੀ ਇਹ ਰੋਡ ਵੱਡੀ ਸਮੱਸਿਆ ਬਣਿਆ ਹੋਇਆ ਸੀ। ਸੀਐਮ ਮਾਨ ਨੇ ਇਸ ਰੋਡ ਨੂੰ ਪੱਕਾ ਕਰਵਾਉਣ ਦੇ ਲਈ ਸਪੈਸ਼ਲ ਪਰਮਿਸ਼ਨ ਦਿੱਤੀ ਹੈ।
ਸਾਡੇ ਸਤਿਕਾਰਯੋਗ ਐਮਐਲਏ ਮੈਡਮ ਸਾਹਿਬ ਜੀ ਮਾਣੂਕੇ ਜੀ ਨੇ ਕੱਚਾ ਮਲਕ ਰੋਡ ਦਾ ਕੰਮ ਸ਼ੁਰੂ ਕਰਾਇਆ ਹੈ। ਇਹ ਸੜਕ ਦੀ ਹਾਲਤ ਬਹੁਤ ਖਰਾਬ ਸੀ। ਅਸੀਂ ਪੂਰੇ ਸ਼ਹਿਰ ਨਿਵਾਸੀ ਇਸ ਸੜਕ ਬਣਨ ਤੇ ਮੈਡਮ ਐਮਐਲਏ ਮਾਣੂਕੇ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਜੇਈ ਸਾਹਿਬ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਕੰਮ ਸ਼ੁਰੂ ਕਰਵਾਇਆ ਹੈ।